ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਮੇਰਾ ਬੇਟਾ ਜਦੋਂ ਵੀ ਸਕੂਲ ਤੋਂ ਘਰੇ ਆਉਂਦਾ ਤਾਂ ਸਾਡੀ ਨੌਕਰਾਣੀ ਦੇ ਨਾਲ ਚਿਪਕਿਆ ਰਹਿੰਦਾ, ਜੋ ਉਸਦੇ ਖਾਣ ਪੀਣ ਤੇ ਪੜ੍ਹਾਈ ਦਾ ਖਿਆਲ ਰੱਖਦੀ ਸੀ। ਇੱਕ ਦਿਨ ਮੇਰਾ ਪਤੀ ਜਲਦੀ ਘਰੇ ਆ ਗਿਆ ਤਾਂ ਮੈਨੂੰ ਸੁੱਤੇ ਹੋਏ ਦੇਖ ਕੇ ਕਹਿੰਦਾ, ਆਪਣੇ ਬੇਟੇ ਦਾ ਖਿਆਲ ਖੁਦ ਰੱਖਿਆ ਕਰ, ਤੂੰ ਉਸ ਨੌਕਰਾਣੀ ਦੇ ਭਰੋਸੇ ਤੇ ਉਸ ਨੂੰ ਛੱਡ ਕੇ ਸੁੱਤੀ ਰਹਿੰਦੀ ਐ, ਕਿਤੇ ਉਹ ਵਿਗੜ ਨਾ ਜਾਏ। ਪਰ ਮੈਂ ਆਪਣੇ ਪਤੀ ਦੀਆਂ ਗੱਲਾਂ ਨੂੰ ਅਣਦੇਖਾ ਕਰ ਦਿੱਤਾ। ਇੱਕ ਦਿਨ ਦੁਪਹਿਰ ਨੂੰ ਜਦੋਂ ਮੈਂ ਏਸੀ ਚਲਾ ਕੇ ਸੁੱਤੀ ਹੋਈ ਸੀ ਤਾਂ ਅਚਾਨਕ ਬਿਜਲੀ ਚਲੀ ਗਈ। ਜਦੋਂ ਮੈਂ ਕਮਰੇ ਵਿੱਚੋਂ ਬਾਹਰ ਆਈ ਤਾਂ ਸਟੋਰ ਰੂਮ ਵਿੱਚੋਂ ਕਿਸੇ ਦੇ ਹੌਲੀ-ਹੌਲੀ ਗੱਲਾਂ ਕਰਨ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਅੰਦਰ ਝਾਕ ਕੇ ਦੇਖਿਆ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੈਂ ਦੰਗ ਰਹਿ ਗਈ, ਕਿਉਂਕਿ ਰਿਪਨ ਬੇਟਾ ਆ ਜਾਓ, ਮੰਮਾ ਦੇ ਕਮਰੇ ਵਿੱਚ ਆ ਜਾਓ, ਮੰਮਾ ਦੇ ਨਾਲ ਸੌਂ ਜਾਓ, ਅਜੇ ਬਾਹਰ ਖੇਲਣ ਦੇ ਲਈ ਨਾ ਜਾਣਾ, ਗਰਮੀ ਬਹੁਤ ਹੈ। ਮੇਰਾ ਬੇਟਾ ਸਕੂਲ ਤੋਂ ਵਾਪਸ ਆਇਆ ਸੀ। ਯੂਨੀਫਾਰਮ ਵਿੱਚ ਪਸੀਨੋ ਪਸੀਨੀ ਹੋਇਆ ਪਿਆ ਸੀ। ਚਿਹਰੇ ਤੇ ਥਕਾਨ ਸਾਫ਼ ਸੀ, ਪਰ ਅੱਖਾਂ ਵਿੱਚ ਉਹੀ ਬਚਪਨ ਦੀਆਂ ਸ਼ਰਾਰਤਾਂ ਸੀ। ਉਹ ਬੈਗ ਇੱਕ ਪਾਸੇ ਰੱਖ ਕੇ ਹੱਥ ਮੂੰਹ ਧੋਣ ਲਈ ਚਲਾ ਗਿਆ। ਫਰੈਸ਼ ਹੋ ਕੇ ਨਿਕਲਿਆ ਤਾਂ ਖਾਣਾ ਖਾਧਾ। ਉਹ ਅੱਜ ਜ਼ਿਆਦਾ ਚੁੱਪ ਸੀ, ਸ਼ਾਇਦ ਗਰਮੀ ਜ਼ਿਆਦਾ ਲੱਗ ਰਹੀ ਸੀ ਉਸ ਨੂੰ। ਖਾਣਾ ਖਤਮ ਕਰਦੇ ਹੀ ਮੈਂ ਉਸ ਨੂੰ ਆਪਣੇ ਕੋਲ ਬੁਲਾਇਆ ਤਾਂ ਕਿ ਮਾਂ ਪੁੱਤ ਦੋਨੇ ਕੁਝ ਦੇਰ ਆਰਾਮ ਕਰ ਸਕੀਏ। ਮੇਰਾ ਖਿਆਲ ਸੀ ਕਿ ਅਸੀਂ ਦੋਨੇ ਮਾਂ ਪੁੱਤ ਕੁਝ ਟਾਈਮ ਲੰਮੇ ਪੈ ਜਾਵਾਂਗੇ, ਸੌਂ ਲਵਾਂਗੇ ਤਾਂ ਮੇਰੇ ਸਿਰ ਦਰਦ ਨੂੰ ਕੁਝ ਰਾਹਤ ਮਿਲ ਜਾਏਗੀ। ਤਾਂ ਉਦੋਂ ਤੱਕ ਸਾਡੇ ਕੰਮ ਕਰਨ ਵਾਲੀ ਸੁੱਖੀ ਰਸੋਈ ਵਿੱਚ ਕੰਮ ਕਰਕੇ ਸ਼ਾਮ ਦੇ ਖਾਣੇ ਦੀ ਤਿਆਰੀ ਸ਼ੁਰੂ ਕਰਨ ਲੱਗੇਗੀ। ਮੇਰਾ ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ, ਅੱਖਾਂ ਭਾਰੀ ਹੋ ਰਹੀਆਂ ਸੀ ਤੇ ਸਰੀਰ ਵਿੱਚ ਸੁਸਤੀ ਜਿਹੀ ਭਰੀ ਪਈ ਸੀ। ਮੇਰਾ ਬਿਲਕੁਲ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਉੱਠ ਕੇ ਰਸੋਈ ਵਿੱਚ ਜਾਵਾਂ। ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਹਰ ਕੰਮ ਦੇ ਲਈ ਅਸੀਂ ਕੰਮ ਵਾਲੇ ਰੱਖੇ ਹੋਏ ਸੀ। ਸਫਾਈ ਅਲੱਗ, ਕੱਪੜੇ ਧੋਣ ਵਾਲੀ ਅਲੱਗ, ਭਾਂਡੇ ਧੋਣ ਵਾਲੀ ਅਲੱਗ। ਪਰ ਮੈਨੂੰ ਹਮੇਸ਼ਾ ਤੋਂ ਇਹੀ ਪਸੰਦ ਸੀ ਕਿ ਖਾਣਾ ਮੈਂ ਆਪਣੇ ਹੱਥਾਂ ਨਾਲ ਬਣਾਵਾਂ। ਮੇਰੇ ਪਤੀ ਕਈ ਵਾਰ ਕਹਿੰਦੇ ਸੀ ਕਿ ਇੱਕ ਚੰਗੀ ਜਿਹੀ ਕੁੱਕ ਰੱਖ ਲੈ, ਪਰ ਮੈਂ ਹਰ ਵਾਰ ਗੱਲ ਟਾਲ ਦਿੰਦੀ ਸੀ। ਮੈਨੂੰ ਆਪਣੇ ਪਤੀ ਤੇ ਬੇਟੇ ਦੇ ਲਈ ਖੁਦ ਖਾਣਾ ਬਣਾਉਣਾ ਚੰਗਾ ਲੱਗਦਾ ਸੀ। ਇਸ ਵਿੱਚ ਮੈਨੂੰ ਇੱਕ ਅਜੀਬ ਜਿਹਾ ਸਕੂਨ ਮਹਿਸੂਸ ਹੁੰਦਾ ਸੀ। ਇਸ ਦੇ ਇਲਾਵਾ ਮੈਨੂੰ ਘਰ ਦਾ ਕੋਈ ਕੰਮ ਖਾਸ ਪਸੰਦ ਨਹੀਂ ਸੀ। ਮੈਂ ਇੱਕ ਵਿਅਸਤ ਔਰਤ ਸੀ। ਸੋਸ਼ਲ ਪਾਰਟੀਜ਼ ਤੇ ਖਾਣੇ ਤੇ ਸ਼ਾਪਿੰਗ, ਕਲੱਬ ਮੀਟਿੰਗਜ਼, ਇਹਨਾਂ ਸਭ ਤੋਂ ਮੈਨੂੰ ਫੁਰਸਤ ਨਹੀਂ ਮਿਲਦੀ ਸੀ। ਖਾਲੀ ਵਕਤ ਵਿੱਚ ਮੈਂ ਕਦੇ ਟੀਵੀ ਦੇਖਦੀ, ਕਦੇ ਮੋਬਾਈਲ ਵੇਖਦੀ ਤੇ ਕਦੇ ਦੋਸਤਾਂ ਦੇ ਨਾਲ ਫੋਨ 'ਤੇ ਲੰਬੀਆਂ-ਲੰਬੀਆਂ ਗੱਲਾਂ ਕਰ ਲੈਂਦੀ। ਇੱਕ ਤਰ੍ਹਾਂ ਨਾਲ ਮੈਂ ਬਹੁਤ ਜ਼ਿਆਦਾ ਆਰਾਮ ਪਸੰਦ ਹੋ ਚੁੱਕੀ ਸੀ। ਮੈਂ ਖੁਦ ਨੂੰ ਬਿਜ਼ੀ ਕਹਿ ਕੇ ਮਾਂ ਹੋਣ ਦੀ ਬਹੁਤ ਵੱਡੀ ਜ਼ਿੰਮੇਵਾਰੀ ਤੋਂ ਭੱਜ ਜਾਂਦੀ ਸੀ। ਰਿਪਨ ਨੇ ਖਾਣਾ ਖਾ ਕੇ ਖੜ੍ਹੇ ਹੁੰਦੇ ਹੋਏ ਕਿਹਾ, "ਨਹੀਂ ਮੰਮਾ, ਮੈਂ ਤੁਹਾਡੇ ਨਾਲ ਨਹੀਂ ਸੌਣਾ। ਮੈਂ ਸੁੱਖੀ ਦੇ ਨਾਲ ਹੀ ਰਹਿਣਾ ਹੈ। ਉਹ ਰਸੋਈ ਵਿੱਚ ਕੰਮ ਕਰੇਗੀ ਤਾਂ ਮੈਂ ਬਾਹਰ ਲਾਊਂਜ ਦੇ ਵਿੱਚ ਟੀਵੀ ਦੇਖਦਾ ਰਹਾਂਗਾ ਤੇ ਮੈਂ ਉਸਦੇ ਫ੍ਰੀ ਹੋਣ ਦਾ ਇੰਤਜ਼ਾਰ ਕਰ ਲਵਾਂਗਾ। ਇਸ ਦੇ ਬਾਅਦ ਉਸ ਦੇ ਨਾਲ ਹੀ ਖੇਡਾਂਗਾ।" ਰਿਪਨ ਦੀ ਇਹ ਗੱਲ ਸੁਣ ਕੇ ਮੇਰੇ ਦਿਲ ਵਿੱਚ ਹਲਕੀ ਜਿਹੀ ਠੇਸ ਉੱਠੀ। ਮੈਂ ਉਸ ਦੇ ਵੱਲ ਦੇਖਿਆ, ਉਹ ਬੇਫਿਕਰੀ ਦੇ ਨਾਲ ਖੜ੍ਹਾ ਸੀ, ਜਿਵੇਂ ਉਸਨੇ ਕੋਈ ਮਾਮੂਲੀ ਗੱਲ ਕਹਿ ਦਿੱਤੀ ਹੋਵੇ, ਪਰ ਮੇਰੇ ਲਈ ਉਹ ਗੱਲ ਮਾਮੂਲੀ ਨਹੀਂ ਸੀ। ਮੈਂ ਮੂੰਹ ਬਣਾ ਲਿਆ ਕਿਉਂਕਿ ਮੇਰਾ ਬੇਟਾ ਮੇਰੇ ਨਾਲ ਸੌਣਾ ਨਹੀਂ ਚਾਹੁੰਦਾ ਸੀ। ਉਸ ਨੂੰ ਮੇਰੇ ਨਾਲ ਸੌਣਾ ਚੰਗਾ ਨਹੀਂ ਲੱਗਦਾ ਸੀ। ਉਹ ਮੇਰੇ ਤੋਂ ਜ਼ਿਆਦਾ ਮੇਰੀ ਨੌਕਰਾਣੀ ਦੇ ਨੇੜੇ ਸੀ ਤੇ ਉਹ ਉਸਦੇ ਨੇੜੇ ਹੁੰਦਾ ਵੀ ਕਿਉਂ ਨਾ? ਆਖਰਕਾਰ ਉਹੀ ਉਸ ਦਾ ਜ਼ਿਆਦਾ ਖਿਆਲ ਰੱਖਦੀ ਸੀ। ਉਹੀ ਉਸ ਨੂੰ ਨਹਾਉਂਦੀ ਸੀ ਤੇ ਉਸ ਦੇ ਕੱਪੜੇ ਪਾਉਂਦੀ ਸੀ। ਉਹੀ ਉਸ ਨੂੰ ਖਾਣਾ ਖਵਾਉਂਦੀ ਸੀ। ਉਹੀ ਉਸ ਦੇ ਕੱਪੜੇ ਧੋਂਦੀ ਸੀ। ਉਹ ਰੋਂਦਾ ਸੀ ਤਾਂ ਉਹੀ ਉਸ ਨੂੰ ਹਮੇਸ਼ਾ ਚੁੱਪ ਕਰਵਾਉਂਦੀ ਸੀ। ਮੇਰੇ ਕੋਲ ਉਹ ਘੱਟ ਹੀ ਆਉਂਦਾ ਸੀ ਤੇ ਜੇ ਆ ਵੀ ਜਾਂਦਾ ਤਾਂ ਜ਼ਿਆਦਾ ਦੇਰ ਤੱਕ ਨਹੀਂ ਰੁਕਦਾ ਸੀ। ਉਹ ਮੇਰੇ ਕੋਲੋਂ ਚੁੱਪ ਹੀ ਨਹੀਂ ਹੁੰਦਾ ਸੀ। ਮੇਰੀ ਗੋਦ ਵਿੱਚ ਆ ਕੇ ਵੀ ਉਹ ਬੇਚੈਨ ਹੀ ਰਹਿੰਦਾ ਸੀ। ਰਿਪਨ ਦੀ ਪਸੰਦ ਨਾ ਪਸੰਦ ਦੇ ਬਾਰੇ ਵਿੱਚ ਮੇਰੇ ਤੋਂ ਜ਼ਿਆਦਾ ਸੁੱਖੀ ਨੂੰ ਪਤਾ ਸੀ। ਉਹ ਜਾਣਦੀ ਸੀ ਕਿ ਇਸ ਨੂੰ ਕਿਹੜਾ ਖਾਣਾ ਪਸੰਦ ਹੈ, ਕਿਹੜਾ ਕਾਰਟੂਨ ਚੰਗਾ ਲੱਗਦਾ ਹੈ, ਕਿਹੜਾ ਖਿਡੌਣਾ ਇਸ ਨੂੰ ਜ਼ਿਆਦਾ ਖੁਸ਼ ਕਰਦਾ ਹੈ। ਇਹ ਸਭ ਦੇਖ ਕੇ ਮੈਨੂੰ ਦਿਲ ਹੀ ਦਿਲ ਵਿੱਚ ਚੁਭਣ ਜਿਹੀ ਮਹਿਸੂਸ ਹੁੰਦੀ ਸੀ। ਮੈਂ ਰਿਪਨ ਨੂੰ ਪਰਮਿਸ਼ਨ ਦੇ ਦਿੱਤੀ, ਪਰ ਦਿਲ ਭਾਰੀ ਹੋ ਗਿਆ। ਉਹ ਖੁਸ਼ੀ-ਖੁਸ਼ੀ ਬਾਹਰ ਨਿਕਲ ਗਿਆ। ਮੈਂ ਫਿਰ ਬੈੱਡ 'ਤੇ ਲੰਮੀ ਪੈ ਗਈ। ਪੱਖਾ ਤੇਜ਼ ਚੱਲ ਰਿਹਾ ਸੀ, ਪਰ ਫਿਰ ਵੀ ਮੈਨੂੰ ਗਰਮੀ ਘੱਟ ਮਹਿਸੂਸ ਨਹੀਂ ਹੋ ਰਹੀ ਸੀ। ਮੇਰੇ ਸਿਰ ਦੇ ਵਿੱਚ ਦਰਦ ਦੀਆਂ ਲਹਿਰਾਂ ਦੌੜ ਰਹੀਆਂ ਸੀ। ਮੈਂ ਅੱਖਾਂ ਬੰਦ ਕੀਤੀਆਂ, ਪਰ ਨੀਂਦ ਨਹੀਂ ਆਈ। ਮੇਰੇ ਦਿਮਾਗ ਵਿੱਚ ਵਾਰ-ਵਾਰ ਰਿਪਨ ਦੀ ਗੱਲ ਗੂੰਜ ਰਹੀ ਸੀ ਕਿ ਮੈਂ ਤੁਹਾਡੇ ਨਾਲ ਨਹੀਂ ਸੌਣਾ, ਮੈਂ ਸੁੱਖੀ ਆਂਟੀ ਦੇ ਨਾਲ ਹੀ ਰਹਿਣਾ ਹੈ। ਇਹ ਸ਼ਬਦ ਮੇਰੇ ਦਿਲ ਵਿੱਚ ਕਿਤੇ ਉਤਰਦੇ ਜਾ ਰਹੇ ਸੀ। ਮੈਂ ਖੁਦ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਰਹੀ ਕਿ ਬੱਚੇ ਇਸ ਤਰ੍ਹਾਂ ਹੀ ਹੁੰਦੇ ਨੇ, ਪਰ ਦਿਲ ਮੰਨਣ ਨੂੰ ਤਿਆਰ ਨਹੀਂ ਸੀ। ਕੁਝ ਦਿਨਾਂ ਬਾਅਦ ਸ਼ਾਮ ਨੂੰ ਮੈਂ ਤੇ ਮੇਰੀ ਕੁਝ ਸਹੇਲੀਆਂ ਇੱਕ ਹੋਰ ਸਹੇਲੀ ਦੇ ਕੋਲ ਡਿਨਰ ਦੇ ਲਈ ਜਾਣਾ ਸੀ। ਅਸੀਂ ਸਾਰੀਆਂ ਤਿਆਰ ਹੋ ਕੇ ਉੱਥੇ ਪਹੁੰਚ ਗਈਆਂ। ਡਾਈਨਿੰਗ ਟੇਬਲ 'ਤੇ ਖਾਣੇ ਸਜੇ ਹੋਏ ਸੀ। ਹਾਸਾ ਮਜ਼ਾਕ ਚੱਲ ਰਿਹਾ ਸੀ। ਗੱਲਬਾਤ ਦਾ ਕੇਂਦਰ ਬੱਚੇ ਬਣ ਗਏ। ਸਾਡੀ ਇੱਕ ਸਹੇਲੀ ਆਪਣੇ ਬੱਚਿਆਂ ਨੂੰ ਬੁਖਾਰ ਹੋਣ ਦੀ ਵਜ੍ਹਾ ਕਰਕੇ ਅੱਜ ਨਹੀਂ ਆ ਸਕੀ ਸੀ। ਅਸੀਂ ਸਾਰੀਆਂ ਨੂੰ ਉਸ ਦਾ ਬਹੁਤ ਦੁੱਖ ਸੀ। ਇੱਕ ਦੋਸਤ ਨੇ ਕਿਹਾ ਕਿ ਕਾਸ਼ ਉਹ ਅੱਜ ਆ ਜਾਂਦੀ, ਸਿਰਫ ਕੁਝ ਘੰਟਿਆਂ ਦੀ ਹੀ ਤਾਂ ਗੱਲ ਸੀ। ਬੱਚੇ ਨੂੰ ਕਿਸੇ ਨੌਕਰ ਦੇ ਹਵਾਲੇ ਕਰ ਦਿੰਦੀ, ਕੁਝ ਪੈਸੇ ਜ਼ਿਆਦਾ ਦੇ ਦਿੰਦੀ ਤਾਂ ਨੌਕਰਾਣੀ ਖੁਸ਼ੀ ਨਾਲ ਉਸ ਦਾ ਖਿਆਲ ਰੱਖ ਲੈਂਦੀ।
ਅਸੀਂ ਅਕਸਰ ਹੀ ਇਸ ਤਰ੍ਹਾਂ ਕਰਦੀਆਂ ਸੀ। ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ, ਕਿਤੇ ਵੀ ਜਾਣਾ ਹੁੰਦਾ ਤਾਂ ਬੱਚਿਆਂ ਨੂੰ ਨੌਕਰਾਂ ਦੇ ਹਵਾਲੇ ਕਰਕੇ ਆ ਜਾਂਦੀਆਂ ਸੀ। ਮੈਂ ਸਾਰਿਆਂ ਦੀ ਹਾਂ ਵਿੱਚ ਹਾਂ ਮਿਲਾਈ। ਫਿਰ ਪਤਾ ਨਹੀਂ ਕਿਉਂ ਮੇਰੇ ਦਿਲ ਦੀ ਗੱਲ ਜ਼ੁਬਾਨ 'ਤੇ ਆ ਗਈ। ਮੈਂ ਕਿਹਾ, ਇਸ ਤਰ੍ਹਾਂ ਕਰਨ ਨਾਲ ਬੱਚੇ ਜ਼ਿਆਦਾਤਰ ਨੌਕਰਾਂ ਦੇ ਹੀ ਨੇੜੇ ਹੋ ਜਾਂਦੇ ਨੇ ਤੇ ਮਾਵਾਂ ਤੋਂ ਦੂਰ ਹੋਣ ਲੱਗ ਜਾਂਦੇ ਨੇ। ਹੁਣ ਮੇਰੇ ਬੇਟੇ ਨੂੰ ਹੀ ਦੇਖ ਲਓ, ਮੇਰੇ ਤੋਂ ਜ਼ਿਆਦਾ ਮੇਰੀ ਨੌਕਰਾਣੀ ਸੁੱਖੀ ਦੇ ਨੇੜੇ ਹੈ। ਮਾਂ ਦੀ ਦੂਰੀ ਨਾਲ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੇ ਸੁੱਖੀ ਇੱਕ ਦਿਨ ਵੀ ਛੁੱਟੀ ਕਰ ਲਵੇ ਤਾਂ ਮੇਰੇ ਬੇਟੇ ਦੀ ਜਾਨ ਤੇ ਬਣ ਜਾਂਦੀ ਹੈ। ਮੈਂ ਇਹ ਗੱਲ ਦੁਖੀ ਅੰਦਾਜ਼ ਵਿੱਚ ਕਹੀ। ਮੇਰੇ ਅੰਦਰ ਦੀ ਦੁੱਖ ਹਸਰਤ ਖੁਦ ਬਖੁਦ ਬਾਹਰ ਆ ਗਈ। ਮੇਰੀ ਗੱਲ ਸੁਣ ਕੇ ਸਾਰੀਆਂ ਸਹੇਲੀਆਂ ਹੱਸ ਪਈਆਂ। ਮੇਰੀ ਇੱਕ ਸਹੇਲੀ ਕਹਿੰਦੀ, ਰੱਬ ਦਾ ਸ਼ੁਕਰ ਕਰ ਕਿ ਤੇਰਾ ਬੇਟਾ ਤੇਰੇ ਕਿਤੇ ਜਾਣ ਜਾਂ ਆਉਣ ਦੇ ਰਾਹ ਵਿੱਚ ਰੁਕਾਵਟ ਨਹੀਂ ਬਣਦਾ। ਉਹ ਨੌਕਰਾਣੀ ਦੇ ਨਾਲ ਜ਼ਿਆਦਾ ਅਟੈਚ ਹੈ। ਤੂੰ ਆਜ਼ਾਦੀ ਨਾਲ ਕਿਤੇ ਵੀ ਆ ਜਾ ਸਕਦੀ ਹੈ। ਸਾਡੇ ਤੋਂ ਪੁੱਛ ਕੇ ਦੇਖ, ਸਾਡੇ ਬੱਚੇ ਗਲੇ ਫਾੜ-ਫਾੜ ਕੇ ਰੋਣ ਲੱਗ ਜਾਂਦੇ ਨੇ ਅਸੀਂ ਜੇ ਕਿਤੇ ਜਾਣ ਦਾ ਸੋਚ ਵੀ ਲਈਏ ਤਾਂ। ਉਸ ਦੀ ਗੱਲ ਵਿੱਚ ਸੱਚਾਈ ਸੀ। ਮੈਂ ਸਿਰ ਹਿਲਾਇਆ। ਮੈਂ ਕਿਹਾ, ਹਾਂ, ਗੱਲ ਤਾਂ ਤੇਰੀ ਠੀਕ ਹੈ, ਪਰ ਫਿਰ ਵੀ ਇੱਕ ਬੱਚੇ ਨੂੰ ਆਪਣੀ ਮਾਂ ਦੇ ਜ਼ਿਆਦਾ ਨੇੜੇ ਹੋਣਾ ਚਾਹੀਦਾ ਹੈ। ਮੈਂ ਆਪਣੇ ਦਿਲ ਦੀ ਗੱਲ ਰੋਕ ਨਾ ਸਕੀ ਤਾਂ ਸਾਰੀਆਂ ਸਹੇਲੀਆਂ ਮੈਨੂੰ ਸਮਝਾਉਣ ਲੱਗੀਆਂ। ਕਹਿਣ ਲੱਗੀਆਂ, ਜੇ ਤੇਰਾ ਬੱਚਾ ਤੇਰੇ ਜ਼ਿਆਦਾ ਨੇੜੇ ਨਹੀਂ ਹੈ ਤਾਂ ਇਸ ਵਿੱਚ ਵੀ ਤੇਰਾ ਹੀ ਫਾਇਦਾ ਹੈ। ਤੂੰ ਜਿੱਥੇ ਚਾਹੇ ਆਸਾਨੀ ਦੇ ਨਾਲ ਜਾ ਸਕਦੀ ਹੈ। ਸਾਨੂੰ ਦੇਖ ਲੈ, ਸਾਡੇ ਬੱਚੇ ਨਾ ਸਾਨੂੰ ਚੈਨ ਨਾਲ ਤਿਆਰ ਹੋਣ ਦਿੰਦੇ ਨੇ ਤੇ ਨਾ ਹੀ ਬਾਹਰ ਨਿਕਲਣ ਦਿੰਦੇ ਨੇ। ਹਰ ਵਕਤ ਸਾਡੇ ਨਾਲ ਹੀ ਚਿਪਕੇ ਰਹਿੰਦੇ ਨੇ। ਤੂੰ ਤਾਂ ਲੱਕੀ ਹੈ ਕਿ ਤੇਰਾ ਬੇਟਾ ਸਮਝਦਾਰ ਹੈ, ਤੈਨੂੰ ਬੰਨ੍ਹ ਕੇ ਨਹੀਂ ਰੱਖਦਾ। ਮੇਰੀਆਂ ਸਹੇਲੀਆਂ ਨੇ ਉਸ ਦਿਨ ਮੈਨੂੰ ਇੰਨੀ ਚੰਗੀ ਤਰ੍ਹਾਂ ਸਮਝਾਇਆ ਕਿ ਮੇਰੇ ਦਿਲ 'ਚੋਂ ਬਹੁਤ ਸਾਰੇ ਡਰ ਤੇ ਚੁਭਨ ਖਤਮ ਹੋ ਗਈ। ਮੈਂ ਵਾਕਈ ਇਸ ਗੱਲ 'ਤੇ ਸੋਚਣ ਲੱਗੀ ਕਿ ਸ਼ਾਇਦ ਉਹ ਠੀਕ ਕਹਿ ਰਹੀਆਂ ਨੇ। ਜੇ ਮੇਰਾ ਬੱਚਾ ਮੇਰੇ ਨਾਲੋਂ ਜ਼ਿਆਦਾ ਮੇਰੀ ਨੌਕਰਾਣੀ ਸੁੱਖੀ ਦੇ ਨੇੜੇ ਹੈ ਤਾਂ ਇੱਕ ਤਰ੍ਹਾਂ ਨਾਲ ਇਹ ਮੇਰੇ ਲਈ ਫਾਇਦੇਮੰਦ ਵਾਲੀ ਹੀ ਗੱਲ ਹੈ। ਮੈਨੂੰ ਕਿਤੇ ਜਾਣ ਆਉਣ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਕੋਈ ਰੁਕਾਵਟ ਨਹੀਂ ਬਣਦੀ, ਕੋਈ ਜਿੱਦ ਨਹੀਂ ਕਰਦਾ। ਮੈਂ ਆਜ਼ਾਦੀ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਹਾਂ। ਪਰ ਇਸ ਦੇ ਬਾਵਜੂਦ ਕਿਤੇ ਨਾ ਕਿਤੇ ਦਿਲ ਦੇ ਕਿਸੇ ਕੋਨੇ ਵਿੱਚ ਇੱਕ ਮਾਂ ਬੈਠੀ ਖਾਮੋਸ਼ ਜਿਹੀ ਰੋ ਰਹੀ ਸੀ, ਜੋ ਚਾਹੁੰਦੀ ਸੀ ਕਿ ਉਸ ਦਾ ਬੱਚਾ ਉਸ ਦੀ ਗੋਦ ਵਿੱਚ ਆ ਕੇ ਸੌਂ ਜਾਏ, ਉਸ ਦੀ ਗੱਲ ਮੰਨੇ, ਉਸ ਨੂੰ ਲੱਭੇ। ਪਰ ਮੈਂ ਇਸ ਆਵਾਜ਼ ਨੂੰ ਦਬਾ ਦਿੱਤਾ। ਮੈਂ ਖੁਦ ਨੂੰ ਸਮਝਾ ਲਿਆ ਕਿ ਇਹੀ ਠੀਕ ਹੈ। ਮੈਂ ਆਪਣੀ ਅੰਤਰਾਤਮਾ ਨੂੰ ਇਹ ਕਹਿ ਕੇ ਚੁੱਪ ਕਰਾ ਦਿੱਤਾ ਕਿ ਮੇਰਾ ਬੱਚਾ ਖੁਸ਼ ਹੈ, ਬਸ ਇਹੀ ਬਹੁਤ ਹੈ। ਤੇ ਮੈਂ ਇਸੇ ਸੋਚ ਦੇ ਨਾਲ ਡਿਨਰ ਦੀ ਮਹਿਫਲ ਦੇ ਵਿੱਚ ਮੁਸਕਰਾਉਂਦੀ ਰਹੀ। ਸਮਾਂ ਹੌਲੀ-ਹੌਲੀ ਬੀਤਦਾ ਰਿਹਾ। ਮੇਰਾ ਬੇਟਾ ਸੁੱਖੀ ਦੇ ਜ਼ਿਆਦਾ ਨੇੜੇ ਹੁੰਦਾ ਚਲਾ ਗਿਆ। ਉਹ ਸਕੂਲ ਤੋਂ ਆਉਂਦਾ ਤਾਂ ਸਿੱਧਾ ਉਸ ਦੇ ਕੋਲ ਹੀ ਜਾ ਕੇ ਬੈਠਦਾ ਸੀ।
ਯੂਨੀਫਾਰਮ ਬਦਲਣ ਦੇ ਬਾਅਦ ਉਹ ਮੇਰੇ ਕਮਰੇ ਵਿੱਚ ਆਉਣ ਦੀ ਬਜਾਏ ਰਸੋਈ ਜਾਂ ਸਟੋਰ ਰੂਮ ਦੇ ਵਿੱਚ ਸੁੱਖੀ ਨੂੰ ਲੱਭਦਾ ਸੀ। ਉਹ ਜਿੱਥੇ ਵੀ ਹੁੰਦੀ, ਰਿਪਨ ਉੱਥੇ ਹੀ ਪਹੁੰਚ ਜਾਂਦਾ ਸੀ। ਉਸ ਦੇ ਨਾਲ ਗੱਲਾਂ ਕਰਦਾ, ਉਸ ਦੇ ਨਾਲ ਬੈਠ ਕੇ ਬਿਸਕੁਟ ਖਾਂਦਾ, ਉਸ ਦੇ ਨਾਲ ਹੀ ਟੀਵੀ ਦੇਖਦਾ ਸੀ। ਮੈਨੂੰ ਅਕਸਰ ਅਹਿਸਾਸ ਹੁੰਦਾ ਕਿ ਮੇਰਾ ਬੇਟਾ ਮੇਰੇ ਕੋਲ ਘੱਟ ਤੇ ਮੇਰੀ ਨੌਕਰਾਣੀ ਦੇ ਕੋਲ ਜ਼ਿਆਦਾ ਸਮਾਂ ਗੁਜ਼ਾਰ ਰਿਹਾ ਹੈ, ਪਰ ਮੈਂ ਕਦੇ ਇਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਸੀ। ਸੁੱਖੀ ਰਿਪਨ ਦੇ ਖਾਣ ਪੀਣ ਤੇ ਪੜ੍ਹਾਈ ਦਾ ਪੂਰਾ ਖਿਆਲ ਰੱਖਦੀ ਸੀ। ਉਹ ਟਾਈਮ 'ਤੇ ਉਸ ਨੂੰ ਖਾਣਾ ਦਿੰਦੀ ਸੀ, ਉਸ ਦੇ ਬੈਗ ਨੂੰ ਤਰੀਕੇ ਦੇ ਨਾਲ ਰੱਖਦੀ ਸੀ, ਉਸ ਦੀਆਂ ਕਿਤਾਬਾਂ ਸਾਫ਼ ਕਰਕੇ ਰੱਖਦੀ, ਉਸ ਦੀ ਯੂਨੀਫਾਰਮ ਪ੍ਰੈਸ ਕਰਕੇ ਰੱਖਦੀ ਸੀ। ਸੁੱਖੀ ਨੇ ਬਸ 10ਵੀਂ ਕਲਾਸ ਤੱਕ ਹੀ ਪੜ੍ਹਾਈ ਕੀਤੀ ਸੀ, ਪਰ ਅਕਲ ਤੇ ਸਮਝ ਉਸ ਵਿੱਚ ਬਹੁਤ ਜ਼ਿਆਦਾ ਸੀ। ਉਸ ਦਾ ਵਿਆਹ ਇੱਕ ਨਿਕੰਮੇ ਆਦਮੀ ਨਾਲ ਹੋ ਗਿਆ ਸੀ, ਜੋ ਕੰਮਕਾਰ ਤੋਂ ਭੱਜਦਾ ਸੀ, ਘਰ ਦਾ ਖਰਚਾ ਵੀ ਉਸ ਨੂੰ ਨਹੀਂ ਦਿੰਦਾ ਸੀ। ਇਸੇ ਵਜ੍ਹਾ ਕਰਕੇ ਸੁੱਖੀ ਮਜਬੂਰ ਹੋ ਕੇ ਮੇਰੇ ਘਰ ਵਿੱਚ ਨੌਕਰੀ ਕਰਨ ਆਈ ਸੀ ਤਾਂ ਕਿ ਆਪਣੇ ਬੱਚਿਆਂ ਦਾ ਪੇਟ ਪਾਲ ਸਕੇ। ਉਸ ਦੀ ਜ਼ਿੰਦਗੀ ਵਿੱਚ ਦੁੱਖ ਬਹੁਤ ਸੀ, ਪਰ ਫਿਰ ਵੀ ਉਹ ਚੁੱਪਚਾਪ ਕੰਮ ਕਰਦੀ ਰਹਿੰਦੀ ਸੀ। ਰਿਪਨ ਅਜੇ ਛੋਟੀ ਕਲਾਸ ਵਿੱਚ ਸੀ। ਸੁੱਖੀ ਉਸ ਨੂੰ ਆਸਾਨੀ ਦੇ ਨਾਲ ਪੜ੍ਹਾ ਲਿਆ ਕਰਦੀ ਸੀ। ਉਹ ਉਸ ਨੂੰ ਹੋਮਵਰਕ ਕਰਵਾ ਦਿੰਦੀ, ਸ਼ਬਦ ਸਹੀ ਕਰਵਾਉਂਦੀ ਸੀ, ਉਸ ਨੂੰ ਹਮੇਸ਼ਾ ਸਬਕ ਯਾਦ ਕਰਵਾਉਂਦੀ ਸੀ। ਕਦੇ ਡਾਂਟ ਦਿਆ ਕਰਦੀ ਸੀ ਤੇ ਕਦੇ ਪਿਆਰ ਦੇ ਨਾਲ ਸਮਝਾਇਆ ਕਰਦੀ ਸੀ। ਇਸ ਤਰ੍ਹਾਂ ਮੇਰੇ ਸਿਰ ਤੋਂ ਇਹ ਬੋਝ ਵੀ ਉਤਰ ਗਿਆ ਸੀ ਕਿ ਮੈਨੂੰ ਆਪਣੇ ਬੱਚੇ ਨੂੰ ਟਿਊਸ਼ਨ ਭੇਜਣਾ ਪਏ ਜਾਂ ਖੁਦ ਬੈਠ ਕੇ ਪੜ੍ਹਾਉਣਾ ਪਏ। ਮੈਂ ਬੇਫਿਕਰ ਸੀ ਕਿ ਰਿਪਨ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੈ। ਮੈਂ ਸੁੱਖੀ ਨੂੰ ਇਸ ਕੰਮ ਦੇ ਅਲੱਗ ਪੈਸੇ ਵੀ ਦਿੰਦੀ ਸੀ। ਸੁੱਖੀ ਖੁਸ਼ੀ-ਖੁਸ਼ੀ ਰਿਪਨ ਦਾ ਖਿਆਲ ਰੱਖਦੀ ਜਾ ਰਹੀ ਸੀ। ਉਹ ਉਸ ਨੂੰ ਆਪਣਾ ਬੱਚਾ ਸਮਝਣ ਲੱਗੀ ਸੀ। ਕਈ ਵਾਰ ਮੈਨੂੰ ਰਿਪਨ ਦੇ ਵਿਹਾਰ ਵਿੱਚ ਬਦਲਾਅ ਮਹਿਸੂਸ ਹੁੰਦਾ ਸੀ। ਉਹ ਪਹਿਲਾਂ ਵਰਗਾ ਖਿੜਿਆ-ਖਿੜਿਆ ਬੱਚਾ ਨਹੀਂ ਰਿਹਾ ਸੀ। ਉਸ ਦੀਆਂ ਗੱਲਾਂ ਵਿੱਚ ਗੰਭੀਰਤਾ ਆਉਣ ਲੱਗੀ ਸੀ। ਕਦੇ ਉਹ ਚੁੱਪ ਹੋ ਜਾਂਦਾ, ਕਦੇ ਬਿਨਾਂ ਵਜ੍ਹਾ ਜਿੱਦ ਕਰਨ ਲੱਗ ਜਾਂਦਾ, ਕਦੇ ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਨਜ਼ਰ ਆਉਂਦੀ ਸੀ। ਉਸ ਦੀਆਂ ਕੁਝ ਹਰਕਤਾਂ ਇਹੋ ਜਿਹੀਆਂ ਸੀ ਜਿਨ੍ਹਾਂ ਦੀ ਮੈਨੂੰ ਸਮਝ ਨਹੀਂ ਆਉਂਦੀ ਸੀ। ਕਦੇ ਉਹ ਇਕੱਲੇ ਬੈਠ ਕੇ ਸੋਚਦਾ ਰਹਿੰਦਾ, ਕਦੇ ਆਪਣੇ ਖਿਡੌਣਿਆਂ ਨਾਲ ਹੀ ਗੱਲਾਂ ਕਰਦਾ ਰਹਿੰਦਾ ਸੀ, ਕਦੇ ਬਿਨਾਂ ਵਜ੍ਹਾ ਗੁੱਸੇ ਵਿੱਚ ਆ ਜਾਂਦਾ ਸੀ ਤੇ ਕਦੇ ਰੋਣ ਲੱਗ ਜਾਂਦਾ ਸੀ। ਪਰ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਅਣਦੇਖਾ ਕਰ ਦਿੱਤਾ। ਮੈਂ ਇਹ ਸੋਚ ਕੇ ਖੁਦ ਨੂੰ ਹੌਸਲਾ ਦੇ ਰਹੀ ਸੀ ਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਹਾਂ, ਜੇ ਮੈਨੂੰ ਬੱਚੇ ਦੀ ਇੱਕ-ਇੱਕ ਗੱਲ ਦਾ ਖਿਆਲ ਰੱਖਣਾ ਪਏ ਤਾਂ ਫਿਰ ਮੈਂ ਨੌਕਰਾਣੀ ਨੂੰ ਕਿਸ ਗੱਲ ਦੇ ਪੈਸੇ ਦਿੰਦੀ ਹਾਂ।
ਉਹ ਖੁਦ ਹੀ ਉਸਦੇ ਬਿਜ਼ੀ ਹੋਣ ਵਿੱਚ ਆਉਣ ਵਾਲੇ ਬਦਲਾਅ ਨੂੰ ਸੰਭਾਲ ਲਵੇਗੀ। ਮੇਰਾ ਕੰਮ ਸਿਰਫ ਪੈਸੇ ਦੇਣਾ ਸੀ ਤੇ ਬਾਕੀ ਸਾਰੀਆਂ ਜ਼ਿੰਮੇਵਾਰੀਆਂ ਸੁੱਖੀ ਦੀਆਂ ਸੀ। ਮੈਂ ਮਾਂ ਹੋਣ ਦਾ ਫਰਜ਼ ਹੌਲੀ-ਹੌਲੀ ਦੂਜਿਆਂ ਦੇ ਹਵਾਲੇ ਕਰ ਦਿੱਤਾ ਸੀ। ਇੱਕ ਦਿਨ ਮੈਂ ਦੁਪਹਿਰ ਨੂੰ ਸੁੱਤੀ ਹੋਈ ਸੀ। ਰਿਪਨ ਹਮੇਸ਼ਾ ਦੀ ਤਰ੍ਹਾਂ ਸੁੱਖੀ ਦੇ ਨਾਲ ਸੀ। ਮੈਂ ਸਾਰੀ ਰਾਤ ਇੱਕ ਪਾਰਟੀ ਵਿੱਚ ਰਹੀ ਸੀ। ਪਾਰਟੀ ਵਿੱਚ ਬਹੁਤ ਹੰਗਾਮਾ ਤੇ ਰੌਣਕ ਲੱਗੀ ਹੋਈ ਸੀ। ਮਿਊਜ਼ਿਕ ਚੱਲ ਰਿਹਾ ਸੀ, ਹਾਸਾ ਮਜ਼ਾਕ ਹੋ ਰਿਹਾ ਸੀ। ਅਸੀਂ ਸਾਰਿਆਂ ਨੇ ਦਿਲ ਖੋਲ੍ਹ ਕੇ ਆਨੰਦ ਲਿਆ ਸੀ, ਪਰ ਸਵੇਰੇ ਤੱਕ ਸਾਰੇ ਥੱਕ ਚੁੱਕੇ ਸੀ। ਇੱਕ ਇੱਕ ਕਰਕੇ ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਮੈਂ ਵੀ ਹੱਦ ਤੋਂ ਜ਼ਿਆਦਾ ਥੱਕ ਗਈ ਸੀ। ਸਾਰੀ ਰਾਤ ਜਾਗਣ ਦੀ ਵਜ੍ਹਾ ਕਰਕੇ ਮੇਰੇ ਸਰੀਰ ਵਿੱਚ ਦਰਦ ਤੇ ਅੱਖਾਂ ਵਿੱਚ ਬੋਝ ਜਿਹਾ ਲੱਗ ਰਿਹਾ ਸੀ। ਮੈਨੂੰ ਬਹੁਤ ਨੀਂਦ ਆ ਰਹੀ ਸੀ, ਇਸ ਲਈ ਮੈਂ ਬੈੱਡ 'ਤੇ ਲੰਮੀ ਪੈ ਗਈ ਤੇ ਉਸੇ ਵੇਲੇ ਹੀ ਸੌਂ ਗਈ। ਮੈਂ ਸੁੱਖੀ ਨੂੰ ਕਹਿ ਦਿੱਤਾ ਸੀ ਕਿ ਰਿਪਨ ਸਕੂਲ ਤੋਂ ਵਾਪਸ ਆਏ ਤਾਂ ਉਸ ਨੂੰ ਖਾਣਾ ਖਵਾ ਦੇਣਾ ਤੇ ਹੋਮਵਰਕ ਕਰਵਾ ਦੇਣਾ। ਰਿਪਨ ਦੀ ਜ਼ਿੰਮੇਵਾਰੀ ਤੋਂ ਮੁਕਤ ਹੋ ਕੇ ਮੈਂ ਬੇਫਿਕਰੀ ਦੇ ਨਾਲ ਸੁੱਤੀ ਹੋਈ ਸੀ। ਕਮਰੇ ਵਿੱਚ ਪਰਦੇ ਲੱਗੇ ਹੋਏ ਸੀ, ਪੱਖਾ ਚੱਲ ਰਿਹਾ ਸੀ, ਹਲਕੀ ਹਲਕੀ ਹਵਾ ਆ ਰਹੀ ਸੀ। ਮੈਂ ਗੂੜ੍ਹੀ ਨੀਂਦ ਦੇ ਵਿੱਚ ਸੀ ਕਿ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਦਰਵਾਜ਼ੇ ਦੀ ਆਵਾਜ਼ ਨਾਲ ਮੇਰੀ ਅੱਖ ਖੁੱਲ੍ਹ ਗਈ। ਮੇਰੀ ਨੀਂਦ ਬਹੁਤ ਕੱਚੀ ਸੀ, ਜ਼ਰਾ ਜਿੰਨੀ ਵੀ ਆਵਾਜ਼ ਤੇ ਟੁੱਟ ਜਾਇਆ ਕਰਦੀ ਸੀ। ਮੈਂ ਅੱਧ ਖੁੱਲ੍ਹੀਆਂ ਅੱਖਾਂ ਦੇ ਨਾਲ ਦਰਵਾਜ਼ੇ ਦੇ ਵੱਲ ਦੇਖਿਆ। ਸਾਹਮਣੇ ਮੇਰੇ ਪਤੀ ਖੜ੍ਹੇ ਹੋਏ ਸੀ। ਮੈਂ ਉੱਠ ਕੇ ਬੈਠ ਗਈ। ਅੱਖਾਂ ਮਸਲਦੇ ਹੋਏ ਮੈਂ ਉਹਨਾਂ ਨੂੰ ਦੇਖਿਆ। ਮੇਰੀ ਆਵਾਜ਼ ਵਿੱਚ ਨੀਂਦ ਤੇ ਹੈਰਤ ਦੋਨੇ ਸ਼ਾਮਲ ਸੀ। ਮੈਂ ਕਿਹਾ, ਤੁਸੀਂ ਇਸ ਟਾਈਮ ਘਰੇ ਕਿਵੇਂ ਆ ਗਏ? ਤੁਹਾਡੀ ਤਬੀਅਤ ਤਾਂ ਠੀਕ ਹੈ ਨਾ? ਮੇਰੀ ਆਵਾਜ਼ ਵਿੱਚ ਚਿੰਤਾ ਵੀ ਸੀ। ਮੇਰੇ ਪਤੀ ਬੈੱਡ ਦੇ ਕੋਲ ਮੇਰੇ ਕੋਲ ਆ ਕੇ ਬੈਠ ਗਏ। ਉਹ ਮੁਸਕਰਾ ਰਹੇ ਸੀ, ਪਰ ਉਸਦੇ ਚਿਹਰੇ ਦੀ ਪਰੇਸ਼ਾਨੀ ਦੀਆਂ ਲਕੀਰਾਂ ਸਾਫ਼ ਨਜ਼ਰ ਆ ਰਹੀਆਂ ਸੀ। ਉਹਨਾਂ ਨੇ ਕਿਹਾ, ਸਿਰ ਵਿੱਚ ਬਹੁਤ ਦਰਦ ਹੈ, ਇਸ ਲਈ ਆਫਿਸ ਤੋਂ ਜਲਦੀ ਵਾਪਸ ਆ ਗਿਆ। ਸੋਚਿਆ ਸੀ ਬੱਚੇ ਦੇ ਨਾਲ ਟਾਈਮ ਸਪੈਂਡ ਕਰਾਂਗਾ, ਪਰ ਲੱਗਦਾ ਹੈ ਕਿ ਤੂੰ ਥੱਕੀ ਹੋਈ ਹੈ ਤੇ ਸੌਂ ਰਹੀ ਹੈ। ਮੈਂ ਹੌਲੀ ਜਿਹੇ ਕਿਹਾ, ਜੀ, ਰਾਤ ਭਰ ਪਾਰਟੀ ਵਿੱਚ ਸੀ ਤੇ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ, ਇਸ ਲਈ ਮੈਂ ਸੌਂ ਗਈ। ਮੇਰੇ ਪਤੀ ਕੁਝ ਪਲ ਚੁੱਪ ਰਹੇ। ਫਿਰ ਉਹਨਾਂ ਨੇ ਕਿਹਾ, ਰਿਪਨ ਕਿੱਥੇ ਹੈ? ਤੂੰ ਉਸ ਨੂੰ ਸੁੱਖੀ ਦੇ ਕੋਲ ਜ਼ਿਆਦਾ ਨਾ ਛੱਡਿਆ ਕਰ। ਉਹ ਤੇਰਾ ਬੇਟਾ ਹੈ, ਉਸ ਦਾ ਖਿਆਲ ਤੂੰ ਖੁਦ ਰੱਖਿਆ ਕਰ। ਇਹ ਗੱਲ ਕੀ ਹੋਈ ਕਿ ਤੂੰ ਉਸ ਨੂੰ ਨੌਕਰਾਣੀ ਦੇ ਭਰੋਸੇ ਛੱਡ ਕੇ ਸੁੱਤੀ ਰਹਿੰਦੀ ਐ? ਉਹ ਕਿਤੇ ਵਿਗੜ ਨਾ ਜਾਏ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਮੈਂ ਹੈਰਾਨੀ ਦੇ ਨਾਲ ਉਸ ਦੇ ਵੱਲ ਦੇਖਿਆ। ਮੈਨੂੰ ਲੱਗਿਆ ਸ਼ਾਇਦ ਉਹ ਬਿਨਾਂ ਵਜ੍ਹਾ ਸਖਤੀ ਕਰ ਰਹੇ ਨੇ। ਮੈਂ ਕਿਹਾ, ਕਿਉਂ, ਕੁਝ ਹੋਇਆ ਹੈ? ਉਹ ਬੋਲੇ, ਕੁਝ ਹੋਇਆ ਤਾਂ ਨਹੀਂ ਹੈ, ਪਰ ਕੀ ਤੂੰ ਕੁਝ ਹੋਣ ਦਾ ਇੰਤਜ਼ਾਰ ਕਰ ਰਹੀ ਹੈ? ਬੱਚੇ ਨੂੰ ਮਾਂ ਦੀ ਜ਼ਰੂਰਤ ਹੁੰਦੀ ਹੈ, ਸਿਰਫ ਖਾਣਾ ਕੱਪੜਾ ਹੀ ਬਹੁਤ ਨਹੀਂ ਹੁੰਦਾ, ਤੇਰਾ ਧਿਆਨ ਵੀ ਜ਼ਰੂਰੀ ਹੁੰਦਾ ਹੈ। ਉਹਨਾਂ ਦੀਆਂ ਗੱਲਾਂ ਵਿੱਚ ਗੰਭੀਰਤਾ ਸੀ, ਪਰ ਮੈਂ ਦਿਲ ਤੇ ਨਹੀਂ ਲਿਆ। ਮੈਂ ਬਸ ਉਹਨਾਂ ਨੂੰ ਬੇਫਿਕਰ ਰਹਿਣ ਦੇ ਲਈ ਕਿਹਾ, ਠੀਕ ਹੈ, ਮੈਂ ਦੇਖ ਲਿਆ ਕਰਾਂਗੀ। ਮੈਂ ਉਹਨਾਂ ਦੀ ਗੱਲ ਨੂੰ ਉੱਥੇ ਹੀ ਖਤਮ ਕਰ ਦਿੱਤਾ। ਦਿਲ ਹੀ ਦਿਲ ਵਿੱਚ ਮੈਂ ਸੋਚਿਆ ਕਿ ਉਹ ਬੇਵਜ੍ਹਾ ਚਿੰਤਾ ਕਰ ਰਹੇ ਨੇ। ਰਿਪਨ ਖੁਸ਼ ਹੈ, ਸੁੱਖੀ ਚੰਗੀ ਤਰ੍ਹਾਂ ਉਸ ਦਾ ਖਿਆਲ ਰੱਖ ਰਹੀ ਹੈ, ਫਿਰ ਪ੍ਰੋਬਲਮ ਕੀ ਹੈ? ਮੈਂ ਦੁਬਾਰਾ ਸਿਰਹਾਣੇ ਦੇ ਨਾਲ ਸਿਰ ਲਗਾ ਕੇ ਬੈਠ ਗਈ। ਦਿਮਾਗ ਵਿੱਚ ਪਾਰਟੀ ਦੇ ਦ੍ਰਿਸ਼ ਘੁੰਮਣ ਲੱਗੇ। ਆਪਣੀਆਂ ਸਹੇਲੀਆਂ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਸ਼ਾਪਿੰਗ ਦੇ ਪਲਾਨ ਦਿਮਾਗ ਦੇ ਵਿੱਚ ਆਉਣ ਲੱਗੇ। ਮੈਂ ਫਿਰ ਆਪਣੀ ਹੀ ਦੁਨੀਆ ਵਿੱਚ ਖੋ ਗਈ। ਮਾਂ ਹੋਣ ਦੀ ਜ਼ਿੰਮੇਵਾਰੀ ਦਾ ਅਹਿਸਾਸ ਆਇਆ ਵੀ ਤਾਂ ਕੁਝ ਪਲਾਂ ਦਾ ਮਹਿਮਾਨ ਬਣ ਕੇ ਚਲਾ ਗਿਆ। ਮੈਂ ਇਸ ਨੂੰ ਫੜ ਕੇ ਰੱਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮੈਂ ਆਪਣੇ ਸੁੱਖ ਨੂੰ ਹੀ ਪਹਿਲ ਦਿੱਤੀ ਤੇ ਇਸ ਵਿੱਚ ਖੁਦ ਨੂੰ ਸੰਤੁਸ਼ਟ ਕਰ ਲਿਆ। ਇੱਕ ਦਿਨ ਦੁਪਹਿਰ ਦਾ ਟਾਈਮ ਸੀ। ਘਰ ਵਿੱਚ ਬਿਲਕੁਲ ਚੁੱਪ ਫੈਲੀ ਹੋਈ ਸੀ। ਏਸੀ ਬੰਦ ਸੀ ਕਿਉਂਕਿ ਲਾਈਟ ਜਾ ਚੁੱਕੀ ਸੀ। ਕਮਰੇ ਵਿੱਚ ਘੁਟਣ ਜਿਹੀ ਮਹਿਸੂਸ ਹੋ ਰਹੀ ਸੀ। ਮੇਰੀ ਨੀਂਦ ਲਾਈਟ ਜਾਣ ਦੀ ਵਜ੍ਹਾ ਕਰਕੇ ਖੁੱਲ੍ਹ ਗਈ ਸੀ। ਮੈਂ ਅੱਖਾਂ ਖੋਲ੍ਹੀਆਂ ਤਾਂ ਪਸੀਨਾ ਮੱਥੇ ਤੇ ਆ ਚੁੱਕਿਆ ਸੀ। ਕਮਰਾ ਬਹੁਤ ਗਰਮ ਹੋ ਗਿਆ ਸੀ। ਮੈਂ ਬੈੱਡ ਤੋਂ ਉੱਠੀ, ਪਰਦਾ ਪਾਸੇ ਕੀਤਾ, ਪਰ ਬਾਹਰ ਵੀ ਹਵਾ ਬੰਦ ਸੀ। ਦਿਲ ਬੇਚੈਨ ਜਿਹਾ ਹੋ ਗਿਆ ਸੀ। ਮੈਂ ਸੋਚਿਆ ਪਾਣੀ ਪੀ ਲਵਾਂ ਤੇ ਥੋੜ੍ਹਾ ਬਾਹਰ ਜਾ ਕੇ ਬੈਠ ਜਾਵਾਂ। ਮੈਂ ਜਿਵੇਂ ਹੀ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਸਾਰੇ ਘਰ ਵਿੱਚ ਅਜੀਬ ਜਿਹੀ ਖਾਮੋਸ਼ੀ ਸੀ। ਨਾ ਟੀਵੀ ਦੀ ਆਵਾਜ਼ ਆ ਰਹੀ ਸੀ, ਨਾ ਰਿਪਨ ਦੇ ਖੇਡਣ ਦੀ ਆਵਾਜ਼ ਆ ਰਹੀ ਸੀ। ਮੈਨੂੰ ਹੈਰਾਨੀ ਹੋਈ ਕਿਉਂਕਿ ਉਂਝ ਤਾਂ ਹਰ ਵਕਤ ਰਿਪਨ ਰੌਲਾ ਪਾਉਂਦਾ ਰਹਿੰਦਾ ਹੈ। ਮੈਂ ਹੌਲੀ-ਹੌਲੀ ਚੱਲਦੀ ਹੋਈ ਲਾਊਂਜ ਦੇ ਵਿੱਚ ਚਲੀ ਗਈ। ਉੱਥੇ ਵੀ ਕੋਈ ਨਹੀਂ ਸੀ। ਮੈਂ ਰਸੋਈ ਦੇ ਵੱਲ ਦੇਖਿਆ, ਸੁੱਖੀ ਉੱਥੇ ਵੀ ਨਜ਼ਰ ਨਹੀਂ ਆਈ। ਮੇਰਾ ਦਿਲ ਥੋੜ੍ਹਾ ਜਿਹਾ ਘਬਰਾ ਗਿਆ। ਮੈਂ ਰਿਪਨ ਦਾ ਨਾਮ ਲਿਆ, ਰਿਪਨ ਨੂੰ ਆਵਾਜ਼ ਮਾਰੀ, ਪਰ ਅੱਗੋਂ ਕੋਈ ਜਵਾਬ ਨਾ ਆਇਆ। ਤਾਂ ਮੈਨੂੰ ਸਟੋਰ ਰੂਮ ਦੇ ਵੱਲੋਂ ਹੌਲੀ-ਹੌਲੀ ਕਿਸੇ ਦੇ ਬੋਲਣ ਦੀ ਆਵਾਜ਼ ਸੁਣਾਈ ਦਿੱਤੀ। ਹੌਲੀ-ਹੌਲੀ ਆਵਾਜ਼ ਜਿਵੇਂ ਆ ਰਹੀ ਸੀ। ਮੈਂ ਰੁਕ ਗਈ। ਮੈਂ ਕੰਨ ਲਗਾ ਕੇ ਸੁਣਿਆ ਤਾਂ ਕਿਸੇ ਦੇ ਹੌਲੀ ਆਵਾਜ਼ ਬੋਲਣ ਦੀ ਸੀ। ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗਿਆ। ਮੈਂ ਕਦਮ ਹੌਲੀ-ਹੌਲੀ ਸਟੋਰ ਦੇ ਵੱਲ ਵਧਾ ਦਿੱਤੇ। ਦਰਵਾਜ਼ਾ ਅੱਧਾ ਖੁੱਲ੍ਹਿਆ ਹੋਇਆ ਸੀ। ਮੈਂ ਹਲਕਾ ਜਿਹਾ ਅੰਦਰ ਝਾਕਿਆ। ਅੰਦਰ ਦਾ ਦ੍ਰਿਸ਼ ਦੇਖ ਕੇ ਮੇਰੀਆਂ ਅੱਖਾਂ ਹੈਰਾਨੀ ਦੇ ਨਾਲ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਸੁੱਖੀ ਫਰਸ਼ ਤੇ ਆਸਣ ਵਿਛਾ ਕੇ ਬੈਠੀ ਹੋਈ ਸੀ। ਉਸ ਦੇ ਸਾਹਮਣੇ ਮੇਰਾ ਬੇਟਾ ਰਿਪਨ ਬੈਠਾ ਹੋਇਆ ਸੀ। ਉਸ ਦੇ ਛੋਟੇ-ਛੋਟੇ ਹੱਥ ਗੋਡਿਆਂ ਤੇ ਰੱਖੇ ਹੋਏ ਸੀ। ਚਿਹਰਾ ਗੰਭੀਰ ਸੀ। ਸੁੱਖੀ ਹੌਲੀ ਆਵਾਜ਼ ਵਿੱਚ ਕੁਝ ਸਮਝਾ ਰਹੀ ਸੀ। ਉਸ ਦੀ ਆਵਾਜ਼ ਹੌਲੀ ਸੀ। ਉਸ ਦੇ ਵਿੱਚ ਅਜੀਬ ਜਿਹਾ ਸਕੂਨ ਸੀ। ਸੁੱਖੀ ਰਿਪਨ ਨੂੰ ਕਹਿ ਰਹੀ ਸੀ, ਬੇਟਾ, ਪੂਜਾ ਭਗਵਾਨ ਦੇ ਨਾਲ ਗੱਲ ਕਰਨ ਦਾ ਤਰੀਕਾ ਹੁੰਦੀ ਹੈ। ਜਦੋਂ ਦਿਲ ਘਬਰਾਏ ਤਾਂ ਰੱਬ ਨੂੰ ਯਾਦ ਕਰ ਲੈਣਾ, ਜਦੋਂ ਕੁਝ ਚਾਹੀਦਾ ਹੋਵੇ ਤਾਂ ਰੱਬ ਤੋਂ ਮੰਗਣਾ, ਜਦੋਂ ਕੁਝ ਵੀ ਬੁਰਾ ਹੋ ਜਾਏ ਤਾਂ ਰੱਬ ਤੋਂ ਮਾਫੀ ਮੰਗਣਾ। ਰਿਪਨ ਧਿਆਨ ਨਾਲ ਸੁਣ ਰਿਹਾ ਸੀ। ਉਹ ਸਿਰ ਹਿਲਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਜਗਿਆਸਾ ਸੀ। ਸੁੱਖੀ ਨੇ ਉਸਦੇ ਛੋਟੇ-ਛੋਟੇ ਹੱਥ ਫੜ ਕੇ ਉਸ ਨੂੰ ਉਠਾਇਆ, ਫਿਰ ਹੱਥ ਪੈਰ ਧੋਤੇ ਤੇ ਸ਼ੁੱਧੀ ਦਾ ਤਰੀਕਾ ਸਮਝਾਉਣ ਲੱਗੀ। ਉਹ ਪਹਿਲਾਂ ਹੱਥ ਧਵਾਉਂਦੀ, ਫਿਰ ਮੂੰਹ ਤੇ ਪਾਣੀ ਪਾਇਆ, ਫਿਰ ਉਸਦੇ ਪੈਰ ਧੋਤੇ। ਰਿਪਨ ਬਚਪਨ ਦੀ ਮਾਸੂਮੀਅਤ ਦੇ ਨਾਲ ਸਭ ਕੁਝ ਕਰਦਾ ਜਾ ਰਿਹਾ ਸੀ। ਕਦੇ ਪਾਣੀ ਡੇਗ ਦਿੰਦਾ ਸੀ, ਕਦੇ ਹੱਸ ਪੈਂਦਾ ਸੀ। ਸੁੱਖੀ ਮੁਸਕਰਾ ਕੇ ਉਸ ਨੂੰ ਠੀਕ ਕਰਦੀ ਜਾਂਦੀ ਸੀ। ਉਸ ਵਿੱਚ ਨਾ ਗੁੱਸਾ ਸੀ, ਨਾ ਝੁੰਝਲਾਹਟ ਸੀ, ਸਿਰਫ ਪਿਆਰ ਸੀ। ਫਿਰ ਸੁੱਖੀ ਨੇ ਆਸਣ ਠੀਕ ਕੀਤਾ, ਰਿਪਨ ਨੂੰ ਆਪਣੇ ਨਾਲ ਖੜ੍ਹਾ ਕੀਤਾ। ਉਹ ਖੁਦ ਵੀ ਉਸ ਦੇ ਬਰਾਬਰ ਖੜ੍ਹੀ ਹੋ ਗਈ। ਸੁੱਖੀ ਨੇ ਕਿਹਾ, ਬੇਟਾ, ਇਸ ਤਰ੍ਹਾਂ ਖੜ੍ਹੇ ਹੁੰਦੇ ਆਂ, ਹੱਥ ਜੋੜਦੇ ਹਾਂ, ਨਜ਼ਰ ਹੇਠਾਂ ਰੱਖਦੇ ਆਂ, ਦਿਲ ਰੱਬ ਦੇ ਵੱਲ ਲਗਾਉਂਦੇ ਆਂ। ਰਿਪਨ ਨੇ ਸੁੱਖੀ ਦੀ ਨਕਲ ਕੀਤੀ। ਉਸ ਦੇ ਛੋਟੇ ਛੋਟੇ ਹੱਥ ਜੁੜ ਗਏ, ਸਿਰ ਝੁਕ ਗਿਆ, ਚਿਹਰਾ ਅਜੀਬ ਗੰਭੀਰਤਾ ਦੇ ਨਾਲ ਭਰ ਗਿਆ। ਸੁੱਖੀ ਨੇ ਮੰਤਰ ਪੜ੍ਹਨੇ ਸਿਖਾਏ, ਫਿਰ ਗਾਇਤਰੀ ਮੰਤਰ ਦੇ ਸ਼ਬਦ ਹੌਲੀ-ਹੌਲੀ ਦੁਹਰਾਏ। ਰਿਪਨ ਬੁੱਲ੍ਹ ਹਿਲਾਉਂਦਾ ਰਿਹਾ। ਕੁਝ ਸ਼ਬਦ ਗਲਤ ਬੋਲੇ ਤੇ ਕੁਝ ਸਹੀ। ਸੁੱਖੀ ਹੌਸਲੇ ਦੇ ਨਾਲ ਠੀਕ ਕਰਦੀ ਰਹੀ। ਉਹ ਕਦੇ ਉਸਦੇ ਸਿਰ ਤੇ ਹੱਥ ਫੇਰਦੀ, ਕਦੇ ਉਸਦੇ ਮੋਢੇ ਤੇ ਥਪਥਪਾਉਂਦੀ। ਉਸ ਦਾ ਵਿਹਾਰ ਬਿਲਕੁਲ ਮਾਂ ਵਰਗਾ ਸੀ। ਪ੍ਰਾਰਥਨਾ ਦੇ ਦੌਰਾਨ ਰਿਪਨ ਕਦੇ ਇੱਧਰ ਦੇਖਦਾ ਤੇ ਕਦੇ ਉੱਧਰ ਦੇਖਦਾ, ਪਰ ਸੁੱਖੀ ਹਰ ਵਾਰ ਪਿਆਰ ਦੇ ਨਾਲ ਉਸਦਾ ਧਿਆਨ ਵਾਪਸ ਪੂਜਾ ਦੇ ਵੱਲ ਮੋੜ ਲੈਂਦੀ ਸੀ। ਉਹ ਉਸ ਨੂੰ ਸਿਖਾ ਰਹੀ ਸੀ ਕਿ ਰੱਬ ਦੇ ਸਾਹਮਣੇ ਖੜ੍ਹੇ ਹੋ ਕੇ ਦਿਲ ਸਾਫ਼ ਰੱਖਿਆ ਜਾਂਦਾ ਹੈ, ਝੂਠ ਨਹੀਂ ਬੋਲਦੇ, ਕਿਸੇ ਨੂੰ ਤੰਗ ਨਹੀਂ ਕਰਦੇ, ਕਿਸੇ ਦਾ ਦਿਲ ਨਹੀਂ ਦੁਖਾਉਂਦੇ। ਪ੍ਰਾਰਥਨਾ ਦੇ ਬਾਅਦ ਸੁੱਖੀ ਨੇ ਰਿਪਨ ਨੂੰ ਬਿਠਾਇਆ, ਉਸਦੇ ਹੱਥ ਪ੍ਰਾਰਥਨਾ ਦੇ ਲਈ ਉੱਪਰ ਕੀਤੇ। ਉਹ ਕਹਿ ਰਹੀ ਸੀ ਕਿ ਬੇਟਾ, ਰੱਬ ਤੋਂ ਆਪਣੇ ਦਿਲ ਦੀ ਗੱਲ ਮੰਗ ਲੈ, ਮੰਮੀ ਪਾਪਾ ਦੇ ਲਈ ਪ੍ਰਾਰਥਨਾ ਕਰ, ਆਪਣੇ ਲਈ ਪ੍ਰਾਰਥਨਾ ਕਰ, ਚੰਗੀਆਂ ਆਦਤਾਂ ਦੀ ਪ੍ਰਾਰਥਨਾ ਕਰ। ਰਿਪਨ ਨੇ ਮਾਸੂਮ ਆਵਾਜ਼ ਦੇ ਵਿੱਚ ਪ੍ਰਾਰਥਨਾ ਦੇ ਸ਼ਬਦ ਦੁਹਰਾਏ। ਉਸ ਦੀ ਆਵਾਜ਼ ਵਿੱਚ ਬਚਪਨ ਦੀ ਸੱਚਾਈ ਸੀ। ਮੈਂ ਦਰਵਾਜ਼ੇ ਦੇ ਪਿੱਛੇ ਖੜ੍ਹੀ ਇਹ ਸਭ ਦੇਖਦੀ ਰਹੀ। ਮੇਰਾ ਦਿਲ ਅਜੀਬ ਤਰ੍ਹਾਂ ਨਾਲ ਭਰਨ ਲੱਗਿਆ। ਮੇਰੇ ਸੀਨੇ ਵਿੱਚੋਂ ਕੁਝ ਟੁੱਟ ਰਿਹਾ ਸੀ। ਇਹ ਸਭ ਉਹ ਕੰਮ ਸੀ ਜੋ ਮੈਨੂੰ ਕਰਨੇ ਚਾਹੀਦੇ ਸੀ। ਇਹ ਸਭ ਉਹ ਗੱਲਾਂ ਸੀ ਜੋ ਮੈਨੂੰ ਆਪਣੇ ਬੱਚੇ ਨੂੰ ਸਿਖਾਉਣੀਆਂ ਚਾਹੀਦੀਆਂ ਸੀ, ਪਰ ਮੈਂ ਸਾਰੀਆਂ ਜ਼ਿੰਮੇਵਾਰੀਆਂ ਸੁੱਖੀ ਦੇ ਮੋਢਿਆਂ ਤੇ ਪਾ ਦਿੱਤੀਆਂ ਸੀ। ਸੁੱਖੀ ਨੇ ਪ੍ਰਾਰਥਨਾ ਦੇ ਬਾਅਦ ਰਿਪਨ ਨੂੰ ਸੀਨੇ ਨਾਲ ਲਗਾਇਆ, ਉਸ ਦੇ ਸਿਰ ਤੇ ਪਿਆਰ ਦੇ ਨਾਲ ਹੱਥ ਫੇਰਿਆ ਤੇ ਕਹਿਣ ਲੱਗੀ, ਬੇਟਾ, ਚੰਗੇ ਬੱਚੇ ਉਹ ਹੁੰਦੇ ਨੇ ਜੋ ਰੱਬ ਨੂੰ ਹਮੇਸ਼ਾ ਯਾਦ ਰੱਖਦੇ ਨੇ, ਮੰਮੀ ਪਾਪਾ ਦੀਆਂ ਗੱਲਾਂ ਮੰਨਦੇ ਨੇ, ਝੂਠ ਨਹੀਂ ਬੋਲਦੇ, ਕਿਸੇ ਨੂੰ ਤਕਲੀਫ ਨਹੀਂ ਦਿੰਦੇ, ਪੂਜਾ ਕਰਦੇ ਨੇ, ਸਫਾਈ ਰੱਖਦੇ ਨੇ ਤੇ ਦਿਲ ਹਮੇਸ਼ਾ ਸਾਫ਼ ਰੱਖਦੇ ਨੇ।
ਰਿਪਨ ਨੇ ਮਾਸੂਮੀਅਤ ਦੇ ਨਾਲ ਕਿਹਾ, "ਮੈਂ ਚੰਗਾ ਬੱਚਾ ਬਣਾਂਗਾ।" ਉਹ ਦ੍ਰਿਸ਼ ਮੇਰੇ ਦਿਲ ਤੇ ਗਹਿਰਾ ਅਸਰ ਪਾ ਰਿਹਾ ਸੀ। ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਨੂੰ ਅਹਿਸਾਸ ਹੋਇਆ ਕਿ ਮੇਰਾ ਬੇਟਾ ਸਿਰਫ ਖਾਣਾ ਕੱਪੜਾ ਨਹੀਂ ਮੰਗਦਾ ਸੀ, ਉਹ ਸੰਸਕਾਰ ਮੰਗਦਾ ਸੀ, ਉਹ ਧਿਆਨ ਮੰਗਦਾ ਸੀ, ਉਹ ਮਾਂ ਦੀ ਨੇੜਤਾ ਮੰਗਦਾ ਸੀ ਤੇ ਮੈਂ ਉਹ ਸਭ ਇਸ ਨੂੰ ਨਹੀਂ ਦਿੱਤਾ। ਸੁੱਖੀ ਨੇ ਰਿਪਨ ਨੂੰ ਪਾਣੀ ਪਿਆਇਆ, ਉਸ ਨੂੰ ਆਪਣੀ ਗੋਦ ਵਿੱਚ ਬਿਠਾਇਆ, ਉਸ ਦੇ ਵਾਲਾਂ ਵਿੱਚ ਉਂਗਲੀਆਂ ਫੇਰਦੀ ਰਹੀ। ਰਿਪਨ ਉਸ ਦੇ ਸੀਨੇ ਦੇ ਨਾਲ ਲੱਗ ਕੇ ਬੈਠ ਗਿਆ। ਉਸ ਦੇ ਚਿਹਰੇ ਤੇ ਸਕੂਨ ਸੀ, ਇਹੋ ਜਿਹਾ ਸਕੂਨ ਜੋ ਮੈਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤਾ ਸੀ। ਉਹ ਬੱਚਾ ਜੋ ਅਕਸਰ ਜਿੱਦ ਕਰਦਾ ਸੀ, ਅਕਸਰ ਗੁੱਸਾ ਕਰਦਾ ਸੀ, ਹੁਣ ਚੁੱਪਚਾਪ ਖਾਮੋਸ਼ ਬੈਠਾ ਸੀ। ਦਿਲ ਵਿੱਚ ਤੋਂ ਉਹ ਸੰਤੁਸ਼ਟ ਲੱਗ ਰਿਹਾ ਸੀ। ਮੈਂ ਹੌਲੀ ਜਿਹੇ ਕਦਮ ਪਿੱਛੇ ਹਟਾਏ। ਮੇਰੇ ਦਿਲ ਵਿੱਚ ਹਲਚਲ ਮਚੀ ਹੋਈ ਸੀ। ਮੇਰੀ ਅੰਤਰਾਤਮਾ ਨੇ ਪਹਿਲੀ ਵਾਰ ਆਵਾਜ਼ ਦਿੱਤੀ। ਮੈਨੂੰ ਅਹਿਸਾਸ ਹੋਇਆ ਕਿ ਸੁੱਖੀ ਸਿਰਫ ਨੌਕਰਾਣੀ ਨਹੀਂ, ਉਹ ਮੇਰੇ ਬੱਚੇ ਨੂੰ ਸੰਸਕਾਰ ਦੇ ਰਹੀ ਸੀ। ਉਹ ਉਸ ਨੂੰ ਨੇਕ ਰਸਤਾ ਦਿਖਾ ਰਹੀ ਸੀ। ਉਹ ਉਸ ਨੂੰ ਰੱਬ ਨਾਲ ਜੋੜ ਰਹੀ ਸੀ। ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਈ, ਬੈੱਡ ਤੇ ਬੈਠ ਗਈ। ਮੇਰੇ ਹੱਥ ਕੰਬ ਰਹੇ ਸੀ, ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਰਿਹਾ ਸੀ। ਮੈਨੂੰ ਯਾਦ ਆ ਰਿਹਾ ਸੀ ਕਿ ਮੈਂ ਕਿੰਨੀ ਵਾਰ ਰਿਪਨ ਨੂੰ ਅਣਦੇਖਾ ਕੀਤਾ, ਕਿੰਨੀ ਵਾਰ ਉਸਦੇ ਬੁਲਾਉਣ ਤੇ ਮੈਂ ਬਿਜ਼ੀ ਹੋਣ ਦਾ ਬਹਾਨਾ ਬਣਾਇਆ ਸੀ, ਕਿੰਨੀ ਵਾਰ ਮੈਂ ਉਸ ਨੂੰ ਸੁੱਖੀ ਦੇ ਹਵਾਲੇ ਕਰਕੇ ਆਰਾਮ ਕੀਤਾ ਸੀ। ਉਸ ਦਿਨ ਪਹਿਲੀ ਵਾਰ ਮੈਂ ਦਿਲ ਤੋਂ ਸੋਚਿਆ ਕਿ ਸ਼ਾਇਦ ਮਾਂ ਹੋਣਾ ਦਾ ਫਰਜ਼ ਮੈਂ ਨਹੀਂ ਨਿਭਾਇਆ। ਮੇਰਾ ਬੇਟਾ ਮੇਰੇ ਤੋਂ ਦੂਰ ਨਹੀਂ ਸੀ, ਬਲਕਿ ਮੈਂ ਖੁਦ ਉਸ ਤੋਂ ਦੂਰ ਹੋ ਗਈ ਸੀ। ਸੁੱਖੀ ਨੇ ਜੋ ਕੰਮ ਪਿਆਰ ਦੇ ਨਾਲ ਕੀਤਾ, ਉਹ ਮੈਂ ਆਪਣੀ ਸਹੂਲਤ ਦੇ ਚੱਕਰ ਵਿੱਚ ਛੱਡ ਚੁੱਕੀ ਸੀ। ਬਾਹਰੋਂ ਰਿਪਨ ਦੇ ਹੱਸਣ ਦੀ ਹਲਕੀ-ਹਲਕੀ ਆਵਾਜ਼ ਆਈ। ਉਹ ਸੁੱਖੀ ਦੇ ਨਾਲ ਗੱਲਾਂ ਕਰ ਰਿਹਾ ਸੀ। ਪੂਜਾ ਦੇ ਬਾਅਦ ਉਸ ਦਾ ਦਿਲ ਹਲਕਾ ਹੋ ਚੁੱਕਿਆ ਸੀ। ਉਹ ਹੁਣ ਖੁਸ਼ ਸੀ। ਮੈਂ ਅੱਖਾਂ ਬੰਦ ਕੀਤੀਆਂ। ਦਿਲ ਵਿੱਚ ਇੱਕ ਅਜੀਬ ਜਿਹਾ ਫੈਸਲਾ ਬਣਦਾ ਹੋਇਆ ਮਹਿਸੂਸ ਹੋਇਆ। ਮੈਂ ਸੋਚਿਆ ਕਿ ਹੁਣ ਮੈਂ ਸਿਰਫ ਪਾਰਟੀਆਂ ਤੇ ਆਰਾਮ ਵਿੱਚ ਨਹੀਂ ਰਹਾਂਗੀ। ਮੈਂ ਆਪਣੇ ਬੇਟੇ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਾਂਗੀ। ਉਸ ਦਿਨ ਮੈਨੂੰ ਪਹਿਲੀ ਵਾਰ ਸਮਝ ਆਇਆ ਕਿ ਬੱਚੇ ਨੂੰ ਪਾਲਣਾ ਸਿਰਫ ਨੌਕਰਾਣੀ ਦਾ ਕੰਮ ਨਹੀਂ ਹੁੰਦਾ, ਮਾਂ ਦੀ ਮੌਜੂਦਗੀ ਵੀ ਜ਼ਰੂਰੀ ਹੁੰਦੀ ਹੈ ਤੇ ਜੇ ਮਾਂ ਖੁਦ ਪਿੱਛੇ ਹਟ ਜਾਏ ਤਾਂ ਕੋਈ ਉਸ ਦੀ ਜਗ੍ਹਾ ਲੈ ਲੈਂਦਾ ਹੈ, ਜਿਵੇਂ ਸੁੱਖੀ ਨੇ ਲੈ ਲਈ ਸੀ। ਪਿਆਰ ਨਾਲ, ਹੌਸਲੇ ਨਾਲ ਤੇ ਨੇਕੀ ਦੇ ਰਸਤੇ ਵਿੱਚ ਪਾ ਕੇ। ਉਸ ਅਹਿਸਾਸ ਦੇ ਨਾਲ ਮੈਂ ਬੈੱਡ ਤੇ ਬੈਠੀ ਰਹੀ। ਮੇਰਾ ਦਿਲ ਭਰਿਆ ਹੋਇਆ ਸੀ, ਅੱਖਾਂ ਵਿੱਚ ਪਾਣੀ ਸੀ ਤੇ ਦਿਮਾਗ ਵਿੱਚ ਇੱਕ ਹੀ ਗੱਲ ਘੁੰਮ ਰਹੀ ਸੀ ਕਿ ਮੇਰਾ ਬੇਟਾ ਹੁਣ ਸਿਰਫ ਮੇਰਾ ਨਹੀਂ ਰਿਹਾ, ਉਸ ਦੀ ਦੁਨੀਆ ਵਿੱਚ ਸੁੱਖੀ ਵੀ ਸ਼ਾਮਲ ਹੋ ਚੁੱਕੀ ਸੀ, ਜੋ ਉਸ ਨੂੰ ਸਿਰਫ ਸੰਭਾਲ ਨਹੀਂ ਰਹੀ ਸੀ, ਬਲਕਿ ਉਸ ਨੂੰ ਇੱਕ ਚੰਗਾ ਇਨਸਾਨ ਵੀ ਬਣਾ ਰਹੀ ਸੀ। ਤਾਂ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਹੁਣ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਤਾਂ ਮਿਲਦੇ ਹਾਂ ਜੀ ਇਹੋ ਜਿਹੀ ਇੱਕ ਹੋਰ ਮੋਟੀਵੇਸ਼ਨਲ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.